ਮੈਂ ਤਾਂ ਜਾਣਾ ਨਹੀਂ ਤੇ ਘਰੇ ਅਨੰਦਪੁਰ ਸਾਹਿਬ ਦਾ ਰਾਸ਼ਨ ਇਕੱਠਾ ਕਰਦੇ ਹੁੰਦੇ।
ਸਿੰਘਾਂ ਦੇ ਸਾਹਮਣੇ ਧੌਣ ਝੁਕਾਈ ਖੜਾ ਸੀ।
ਉਹ ਕਹਿੰਦਾ ਨਹੀਂ, ਤੈਨੂੰ ਗੱਡੀ ਤੇ ਪਿੰਡੋਂ ਲੈ ਜਾਵਾਂਗੇ, ਪੈਗ ਪੁੱਗ ਦਾ ਚੱਕਰ ਆ ਕੋਈ।
ਜਦੋਂ ਉਸਨੇ ਰੱਬ ਦਾ ਖੌਫ ਧੰਨ ਜੋਬਨ ਦੇ ਵੈਰੀ ਹੋਏ
ਉਹ ਕਹਿੰਦਾ ਲੈ ਕੇ ਜਾਓ ਪੰਦਰਾਂ ਤਰੀਕ ਨੂੰ।
ਉਸ ਨੂੰ ਆਪਣੀ ਮੌਤ ਸਾਹਮਣੇ ਦਿਖਾਈ ਦੇ ਰਹੀ ਸੀ। ਬੰਦਾ ਬਹਾਦਰ ਨੇ ਜਦੋਂ ਬਲਦ ਮੰਗਵਾਏ, ਇਸ ਪਾਪੀ ਨੂੰ ਬਲਦਾਂ ਦੀਆਂ ਪੂਛਾਂ ਮਗਰ ਬੰਨ੍ਹ ਕੇ ਸਾਰੇ ਸ਼ਹਿਰ ਵਿੱਚ ਘੜੀਸਿਆ ਗਿਆ। ਫਿਰ
ਸੌ ਡੇਢ ਸੌ ਪਹਿਲਾਂ ਦੇਣਾ ਹੁੰਦਾ ਕਮਰੇ ਵਾਲੇ ਨੂੰ, ਪੰਜ ਸੌ ਕਹਿੰਦਾ ਮੈਂ ਦੇ
ਸੁੱਟਿਆ ਗਿਆ। ਸਿੰਘਾਂ ਨੂੰ ਅਜੇ ਵੀ ਸਬਰ ਨਾ ਆਇਆ। ਅੱਗ ਵਿੱਚੋਂ ਅੱਧ ਝੁਲਸਿਆ ਕੱਢ ਕੇ ਦਰਖਤ ਨਾਲ ਪੁੱਠਾ ਟੰਗ ਦਿੱਤਾ।
ਉਹਦਾ ਪਵਾਊਗਾ।
ਜਿੱਥੇ ਯੋਧਿਆਂ ਨੇ ਬੁਰਕੀਆਂ ਕਰ ਕਰਕੇ ਇਸ ਦਾ ਮਾਸ ਤੋੜਿਆ। ਆਖਰ ਇਸ ਪਾਪੀ ਦੀ ਰੂਹ ਆਪਣੇ ਕੁਕਰਮਾਂ ਦਾ ਫਲ ਭੁਗਤਣ ਵਾਸਤੇ ਨਰਕਾਂ ਨੂੰ ਰਵਾਨਾ ਹੋ ਗਈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸ਼ੇਰ ਬਣਾਇਆ।
ਅੱਜ ਹੀ ਗਿਆ ਕੰਮ ਤੇ।
ਮੁਰਦਾ ਕੌਮ ਦੀਆਂ ਰਗਾਂ ਵਿੱਚ ਨਵੇਂ ਖੂਨ ਦਾ ਸੰਚਾਰ ਕੀਤਾ। ਕੌਮ ਦੀ ਕਾਇਆ ਕਲਪ ਕਰਕੇ ਇਸ ਨੂੰ ਐਸੀ ਨਿਡਰ ਅਤੇ ਬਲਵਾਨ ਕੌਮ ਬਣਾਇਆ। ਅਠਾਰ੍ਹਵੀਂ ਸਦੀ ਦਾ ਸਮਾਂ ਉਸ ਸਿੱਖ ਇਤਿਹਾਸ ਦਾ ਸਮਾਂ ਹੈ ਜਦੋਂ ਖਾਲਸਾ ਪੰਥ ਘੱਲੂਘਾਰਿਆਂ ਵਿੱਚੋਂ ਲੰਘਿਆ। ਇਹ ਉਹਨਾਂ ਸਿੰਘਾਂ ਦੀ ਕਹਾਣੀ ਹੈ ਜਿਨ੍ਹਾਂ ਨੇ ਕਾਬਲ ਕੰਧਾਰ ਤੱਕ ਨਿਸ਼ਾਨ ਸਾਹਿਬ ਝੁਲਾ ਦਿੱਤੇ। ਖਾਲਸਾ ਪੰਥ ਦੀਆਂ ਕੀਤੀਆਂ ਹੋਈਆਂ ਪੈੜਾਂ ਦਾ ਵਰਣਨ ਚਰਨ ਸਿੰਘ ਆਲਮਗੀਰ ਦਾ ਢਾਡੀ ਜੱਥਾ, ਵੀਰ ਸਿੰਘ ਆਲਮਗੀਰ, ਬਲਵਿੰਦਰ ਸਿੰਘ ਮੁੱਲਾਂਪੁਰ, ਸਾਰੰਗੀ ਮਾਸਟਰ ਗੁਰਪਾਲ ਸਿੰਘ ਆਲਮਗੀਰ, ਇਹ ਇਉਂ ਕਰਦੇ ਹਨ।
ਚੱਲ ਮੈਂ ਕਰੂੰ ਗੱਲ ਅੱਜ। ਇਹ ਕਿਹਦਾ ਵਿਆਹ ਵਾ? ਹਾਂ, ਮੈਂ ਤਾਂ ਅੱਜ ਕਹਿ ਤਾ, ਮੈਂ ਤਾਂ ਕਹਿ ਤਾ ਤੇਰੀ ਮੰਮੀ ਤੇ ਸੱਤ ਅੱਠ ਲੱਖ ਰੁਪਏ ਲੱਗ ਗਿਆ।
ਮੈਂ ਕਿਹਾ ਉਹਨੇ ਆ ਜਾਣਾ ਤਿੰਨ ਮਹੀਨੇ ਦੀ ਖਾਤਰ। ਕਹਿੰਦਾ ਆਖੇ ਉਹਨੂੰ ਵੀ ਪਤਾ ਲੱਗੂਗਾ ਵੀ ਇੱਥੇ ਪੈਸੇ ਬਣਦੇ ਕਿਵੇਂ ਆ। ਕਹਿੰਦਾ ਕਹਿੰਦਾ ਉਹਨੂੰ ਵੀ ਪਤਾ ਲੱਗੂਗਾ ਵੀ ਕਿਵੇਂ ਪੈਸੇ ਬਣਦੇ ਆ। ਆਏ ਨਹੀਂ ਨਹੀਂ, ਭਿੰਦਾ ਵੀ ਅੱਜ ਮੈਨੂੰ ਵਧਾਈਆਂ ਦੇਈ ਜਾਵੇ। ਕਹਿੰਦਾ ਕਿ ਕਿੰਨੇ ਮਹੀਨੇ ਲਾ ਕੇ ਆਉਣੇ? ਮੈਂ ਤਿੰਨ ਮਹੀਨੇ ਲਾ ਕੇ ਆਉਣੇ ਆ। ਕਹਿੰਦਾ ਬਸ ਹੁਣ ਬਾਹਰ ਨਿਬੜ ਜੇ ਖੇਤ, ਫਿਰ ਪਾਸਪੋਰਟ ਹੀ ਬਣ ਜਾਣਾ। ਨਹੀਂ, ਇਹ ਤੇ ਉਹ ਨਹੀਂ ਗੱਲ ਕੋਈ। ਮੈਂ ਉਹਨਾਂ ਦੇ ਬਣਾਉਣ ਜਿੰਨੇ ਚਿਰ ਨਿਬੜਦੇ ਨਹੀਂ ਗੇ, ਮੈਨੂੰ ਔਖਾ ਹੋ ਜਾਣਾ ਮੁੜ ਕੇ। ਮੈਨੂੰ ਤਾਂ ਔਖਾ ਹੋ ਜਾਣਾ ਮੁੜ ਕੇ, ਮੈਨੂੰ ਔਖਾ ਹੋ ਜਾਣਾ ਕਿਤੇ ਦਾ।
ਚਮਕੌਰ ਲੜੇ ਮੁੜ ਕੇ ਨਾ ਪਿੱਛੇ ਵੱਲ ਝਾਕੇ, ਸਰਹੰਦ ਚ ਕਰ ਗਈਆਂ ਨਿੱਕੀਆਂ ਜਿੰਦਾਂ ਮੱਥੇ ਸਾਕੇ।
ਹੁਣ ਤਾਂ ਮੈਂ ਅਨੰਦਪੁਰ ਸਾਹਿਬ ਬਾਬੇ ਦੇ ਲਾਉਣੇ ਸੰਗਤਾਂ
ਵੱਡੇ ਬੜੀਆਂ ਨੇ ਉਹ ਨਾ ਛੱਡੇ ਚੱਲ ਜੈਕਾਰੇ, ਨਾ ਮੇਟੀਆਂ ਮਿਟਣਗੀਆਂ ਬੈੜਾ ਕਰਕੇ
ਅੱਜ ਕਹਿੰਦਾ ਸੀ ਮੈਨੂੰ, ਮੈਂ ਕਿਹਾ ਵੀ ਉਹਦੀ ਮੰਮੀ ਨੂੰ ਫੋਨ ਲਾ ਲਾ। ਕਹਿੰਦਾ, ਮੈਂ ਕਿਹਾ ਪੰਜ ਮਿੰਟ ਦਾ। ਆਹੋ, ਕਹਿੰਦਾ ਮੈਂ ਫੋਨ ਲਾਇਆ ਸੀ, ਚੱਕਿਆ ਨਹੀਂ ਉਹਨੇ। ਮੈਂ ਕਿਹਾ ਜਿਹੋ ਜਿਹਾ ਤੁਸੀਂ ਲਾਉਂਦੇ ਹੋ, ਉਹ ਜਿਹਾ ਚੱਲਣਾ ਪਿਆ। ਮੈਂ ਤਾਂ ਜਵਾਬ ਦੇਤਾ।
ਮੰਨ ਕੇ
ਹਾਂ, ਇਹ ਕਹਿੰਦਾ ਜਾਇਆ ਕਰੂੰਗਾ ਮੈਂ।
ਬੋਲ ਦੋ ਜੀ। ਆ ਕਰੀ ਬੰਦ ਪਤਾ ਏ, ਕਰ ਦੇ ਬੰਦ। ਵਾਹ ਵੀ ਵਾਹ, ਸ਼ਾਬਾਸ਼।
ਹਾਂ,
ਆ ਵੀ ਸਾਧ ਸੰਗਤ, ਅਨੰਦਪੁਰ ਸਾਹਿਬ ਵਾਲੀਆਂ ਸੰਗਤਾਂ ਗੁਰੂ ਕੀਆਂ ਰਸਦਾਂ ਇਕੱਠੀਆਂ ਕਰਦੇ ਹੋਏ ਤੁਹਾਡੇ ਦਰਾਂ ਵਿੱਚ ਪਹੁੰਚ ਚੁੱਕੇ ਹਨ ਸੇਵਾਦਾਰ। ਹੋਲੇ ਮਹੱਲੇ ਨੂੰ ਮੁੱਖ ਰੱਖਦੇ ਨਗਰ ਦੌਧਰ ਤੇ ਡਾਂਗੀਆਂ ਵੱਲੋਂ ਬੜੀ ਚੜ੍ਹਦੀ ਕਲਾ ਲੰਗਰ ਚੱਲਦੇ ਆ, ਜਿਨ੍ਹਾਂ ਦੀ ਉਗਰਾਹੀ ਕਰਦੀਆਂ ਹੋਈਆਂ ਸੰਗਤਾਂ ਤੁਹਾਡੇ ਦਰਾਂ 'ਚ ਪਹੁੰਚ ਚੁੱਕੀਆਂ ਹਨ। ਇੱਥੇ ਹੀ ਬੈ ਕਰ ਲਾ ਦਲਜੀਤ।
ਚਲੋ ਠੀਕ ਹੈ।
ਘੁਮਾ ਲਓ ਜੀ।
ਹੋਰ
ਉਹ ਮਾੜਾ ਆ ਗਿਆ।
ਖੇਤ ਖੇਤਾਂ ਨੂੰ ਫਿਰ
ਚੱਲ ਆ ਗਿਆ ਮਾੜਾ ਕੋਈ।
ਕੋਈ ਨਹੀਂ, ਗਾਹ ਨੂੰ ਤੈਨੂੰ ਪਹਿਲਾਂ ਦੱਸ ਕੇ ਆਵਾਂਗੇ ਯਾਰ, ਗਾਹ ਨੂੰ ਤੈਨੂੰ ਦੱਸ ਕੇ ਆਵਾਂ।
ਨੌ ਦਿਨਾਂ ਦਾ ਫਰਕ ਪੈ ਜਾਣਾ ਫਿਰ।
ਹਾਂ, ਕਹਿੰਦਾ ਹਰੇਕ ਵਾਰੀ ਧੀ ਲੰਘ ਜਾਂਦੇ ਆਈ। ਆ ਵੀ ਬਾਲਣ ਵਾਲੀ ਟਰਾਲੀ ਵੀ ਮਗਰ ਨਾਲ ਆ। ਸਾ ਸੰਗਤ, ਥੋੜੇ ਚੋਂ ਥੋੜਾ, ਬਹੁਤੇ ਚੋਂ ਬਹੁਤਾ, ਬਾਲਣ ਦੀ ਵੀ ਬਹੁਤ ਜ਼ਰੂਰਤ ਹੈ। ਸ਼ਾਬਾਸ਼ ਸ਼ਾਬਾਸ਼ ਸੇਵਾਦਾਰਾਂ ਦੇ ਸ਼ਾਬਾਸ਼।
ਓਏ ਬਸ ਹਾਂ ਓਏ।
ਨਾ ਪੈ ਗਿਆ ਨਾ, ਮੁੜ ਕੇ ਦੇਖ ਲਾ।
ਬੰਦ ਕਰ ਲਾ ਏ।
ਕੋਈ ਨਹੀਂ। ਗਾਂਹ।